ਦ ਵਾਈਟ ਮੈਡੀਕਲ ਕਾਲਜ ਦੇ ਸੰਸਥਾਪਕ ਜਿਹੜੇ ਨੇ ਸਵਰਨ ਸਲਾਰੀਆ ਦੇ ਵੱਲੋਂ ਅ, ਪਰਮਾਨੰਦ ਵਿਖੇ ਜਿਹੜਾ ਹੈ, ਪਰਮਾਨੰਦ ਵਿਖੇ ਉਹਨਾਂ ਦਾ ਜਿਹੜਾ ਅ, ਦਫ਼ਤਰ ਹੈ, ਉੱਥੇ ਹੈਲਥ ਕਾਰਡ ਜਿਹੜੇ ਨੇ ਉਹ ਵੰਡੇ ਗਏ। ਤੇ ਦੱਸ ਦਈਏ, ਛੇ ਅਪ੍ਰੈਲ ਯਾਨੀ ਕਿ ਅੱਜ ਜਿਹੜਾ ਇਹ ਸਮਾਰੋਹ ਕੀਤਾ ਗਿਆ, ਜਿੱਥੇ ਕਿ ਅ, ਜ਼ਰੂਰਤਮੰਦ ਪਰਿਵਾਰਾਂ ਨੂੰ ਜਿਹੜੇ ਨੇ ਉਹ ਹੈਲਥ ਕਾਰਡ ਵੰਡੇ ਗਏ। ਤੇ ਜੇਕਰ ਅਸੀਂ ਇਸ ਹੈਲਥ ਕਾਰਡ ਦੀ ਗੱਲ ਕਰੀਏ ਤਾਂ ਇਸ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਇਹ ਹੈਲਥ ਕਾਰਡ ਜਿਹੜੇ ਨੇ ਜੋ ਕਿ ਸਵਰਨ ਸਲਾਰੀਆ ਫਾਊਂਡੇਸ਼ਨ ਦੀ ਤਰਫੋਂ ਬਣਾਏ ਗਏ ਨੇ ਜ਼ਰੂਰਤਮੰਦ ਲੋਕਾਂ ਦੇ ਲਈ। ਦੱਸ ਦਈਏ, ਇਸ ਦੇ ਅੰਤਰਗਤ ਜਿਹੜਾ ਹੈ ਤਮਾਮ ਬਿਮਾਰੀਆਂ ਦਾ ਇਲਾਜ ਜਿਹੜਾ ਹੈ ਉਹ ਇੱਕਦਮ ਫ੍ਰੀ ਹੋਵੇਗਾ, ਫ੍ਰੀ ਆਫ ਕਾਸਟ। ਤੁਸੀਂ ਕੋਈ ਵੀ ਅ, ਬਿਮਾਰੀ ਦਾ ਇਲਾਜ ਜਿਹੜਾ ਹੈ ਇਹ ਕਾਰਡ ਦੇ ਆਧਾਰ ਤੇ ਕਰਵਾ ਸਕਦੇ ਹੋ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਮੀਡੀਆ ਦੇ ਨਾਲ ਇਸ ਮੌਕੇ ਤੇ ਖਾਸ ਗੱਲਬਾਤ ਕਰਦੇ ਹੋਏ ਸਵਰਨ ਸਲਾਰੀਆ ਨੇ ਅ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਅ, ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਹਫਤੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਾਰਟੀ ਚਿੰਨ੍ਹ ਦਾ ਜਿਹੜਾ ਹੈ ਐਲਾਨ ਕਰਨਗੇ, ਕਿਸ ਪਾਰਟੀ ਪੱਖੋਂ ਜਿਹੜਾ ਹੈ ਲੋਕ ਸਭਾ ਅ, ਚੋਣਾਂ ਦੇ ਲਈ ਉਹ ਉਮੀਦਵਾਰ ਰਹਿਣਗੇ ਤੇ ਕਿਸ ਪਾਰਟੀ ਦੇ ਨਾਲ ਉਹ ਚੁਣਾਵ ਲੜਨ ਜਾਣਗੇ ਗੁਰਦਾਸਪੁਰ ਹਲਕੇ ਤੋਂ, ਉਹ ਵੀ ਜਾਣਕਾਰੀ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ 'ਚ ਸਾਂਝੀ ਕਰਨਗੇ। ਤੇ ਜੇਕਰ ਗੱਲ ਕਰੀਏ ਇਸ ਹੈਲਥ ਕਾਰਡ ਦੀ ਤਾਂ ਅ, ਇਹ ਜਿਹੜਾ ਹੈਲਥ ਕਾਰਡ ਹੈ ਦੋ ਹਜ਼ਾਰ ਉਨੱਤੀ ਤੱਕ, ਜਨਵਰੀ ਦੋ ਹਜ਼ਾਰ ਉਨੱਤੀ ਤੱਕ, ਪੰਜ ਸਾਲ ਤੱਕ ਇਹ ਵੈਲਿਡ ਹੈ। ਇਹਦੀ ਵੈਲਿਡਿਟੀ ਜਿਹੜੀ ਆ ਪੰਜ ਸਾਲ ਦੀ ਹੈ। ਪੰਜ ਸਾਲ ਤੱਕ ਤੁਸੀਂ ਇਹ ਕਾਰਡ ਦੇ ਆਧਾਰ ਤੇ, ਹੈਲਥ ਕਾਰਡ ਦੇ ਆਧਾਰ ਤੇ ਜਿਹੜਾ ਹੈ ਆਪਣੀ ਬਿਮਾਰੀਆਂ ਦਾ ਫ੍ਰੀ ਇਲਾਜ ਕਰਵਾ ਸਕਦੇ ਹੋ। ਤਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਨਾਲ ਮੀਡੀਆ ਨਾਲ ਖਾਸ ਗੱਲਬਾਤ ਕਰਦੇ ਹੋਏ ਸਵਰਨ ਸਲਾਰੀਆ ਨੇ ਇਸ ਹੈਲਥ ਕਾਰਡ ਬਾਰੇ ਜਾਣਕਾਰੀ ਦਿੱਤੀ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਨੇ ਹੋਰ ਕੀ ਕੀ ਅ, ਜਿਹੜਾ ਹੈ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖਦੇ ਹਾਂ।
ਨਮਸਕਾਰ। ਸਭ ਤੋਂ ਪਹਿਲੇ ਤੇ ਮੈਂ ਅੱਜ ਮੇਰੇ ਸਾਰੇ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਉਹਨਾਂ ਨੂੰ ਮੁਬਾਰਕਬਾਦ ਕਿ ਫ੍ਰੀ ਟ੍ਰੀਟਮੈਂਟ ਜਿਹੜਾ ਪੰਜ ਸਾਲ ਵਾਸਤੇ ਕਾਰਡ ਵੰਡਿਆ ਜਾਣਾ ਸੀਗਾ, ਅੱਜ ਉਹਨਾਂ ਦੀ ਸ਼ੁਰੂਆਤ ਹੋ ਗਈ ਹੈ। ਇਹ ਕਾਰਡ ਹੈਗਾ ਹੈ, ਇਹ ਪੰਜ ਸਾਲ ਵਾਸਤੇ ਵੈਲਿਡ ਹੈ, ਦੋ ਹਜ਼ਾਰ ਉਨੱਤੀ ਜਨਵਰੀ ਤੱਕ। ਇਹ ਕਦੇ ਵੀ ਪਰਿਵਾਰ ਆ ਕੇ, ਜਿਸ ਪਰਿਵਾਰ ਦੇ ਮੁਖੀਆ ਨੂੰ ਇਹ ਕਾਰਡ ਮਿਲਦਾ ਹੈ, ਉਹ ਆ ਕੇ ਹਸਪੀਟਲ 'ਚ ਚੌਵੀ ਘੰਟੇ ਕਦੇ ਵੀ ਆ ਕੇ ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ, ਜਿਹਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਹੈ, ਉਹਦਾ ਟ੍ਰੀਟਮੈਂਟ ਸੌ ਟਕਾ ਫ੍ਰੀ ਹੋਏਗਾ। ਚਾਹੇ ਉਹ ਕਿਡਨੀ ਦਾ ਹੋਵੇ, ਹਾਰਟ ਦਾ ਹੋਵੇ, ਬਾਡੀ ਦਾ ਕੋਈ ਵੀ ਪਾਰਟ ਦਾ ਹੋਵੇ, ਇੱਕ ਰੁਪਿਆ ਖਰਚ ਨਹੀਂ ਹੋਏਗਾ।
ਸਲਾਰੀਆ ਸਾਹਿਬ ਸਲਾਰੀਆ ਸਾਹਿਬ
ਜਿੰਦਾਬਾਦ! ਜਿੰਦਾਬਾਦ!
ਮੇਰੇ ਨੈਕਸਟ ਸੈਟਰਡੇ ਨੂੰ ਅਸੀਂ ਬਾਰਾਂ ਵਜੇ ਪੱਚੀ ਹਜ਼ਾਰ ਕਾਰਡ ਬਣ ਰਹੇ ਹੈ। ਪੱਚੀ ਹਜ਼ਾਰ ਮੀਨਸ ਇੱਕ ਲੱਖ ਪੱਚੀ ਹਜ਼ਾਰ ਮੈਂਬਰ ਹੋਣਗੇ ਜਿਨ੍ਹਾਂ ਨੂੰ ਉਹ ਕਾਰਡ ਦੀ ਫੈਸਿਲਿਟੀ ਹੋਏਗੀ। ਉਹ ਸ਼ਨੀਵਾਰ, ਅਗਲੇ ਸ਼ਨੀਵਾਰ, ਅੱਜ ਡਾਇਰੈਕਟਰ, ਡਿਪਟੀ ਡਾਇਰੈਕਟਰ, ਅਗਲੇ ਸ਼ਨੀਵਾਰ ਵਿਲੇਜ ਪ੍ਰਧਾਨ ਔਰ ਮੈਂਬਰ, ਟੋਟਲ ਪੱਚੀ ਹਜ਼ਾਰ ਮੀਨਸ ਇੱਕ ਘਰ 'ਚ ਪੰਜ ਛੇ ਬੰਦੇ ਹੁੰਦੇ ਨੇ ਤੇ ਕਮ ਸੇ ਕਮ ਇੱਕ ਲੱਖ ਪੱਚੀ ਹਜ਼ਾਰ ਇਹ ਮੈਂਬਰ ਫਾਇਦਾ ਲੈਣਗੇ। ਹੋਰ ਵੀ ਜਿਹੜੇ ਗਰੀਬ ਪਰਿਵਾਰ ਮੈਂਬਰ ਬਣਨਾ ਚਾਹੁੰਦੇ ਨੇ, ਮਿਹਰਬਾਨੀ ਕਰਕੇ ਪਰਮਾਨੰਦ ਸਲਾਰੀਆ ਜਨ ਸੇਵਾ ਫਾਊਂਡੇਸ਼ਨ 'ਚ ਆਪਣਾ ਕਾਰਡ ਲਓ, ਆਪਣਾ ਫਾਰਮ ਲਓ, ਭਰੋ ਔਰ ਮੈਂਬਰ ਬਣੋ।
ਸਰ, ਇਹ ਕਦੋਂ ਤੱਕ ਵੈਲਿਡ ਰਹੇਗਾ ਇਹ ਕਾਰਡ?
ਇਹ ਕਾਰਡ ਉਨੱਤੀ ਜਨਵਰੀ ਦੋ ਦੋ ਹਜ਼ਾਰ ਉਨੱਤੀ ਜਨਵਰੀ ਤੱਕ ਵੈਲਿਡ ਹੈ। ਜੇ ਹੁਣ ਪੰਜ ਸਾਲ ਦੀ ਇਹਦੀ ਵੈਲਿਡਿਟੀ ਹੈ, ਉਹ ਸਾਰਾ ਫ੍ਰੀ ਹੈ।
ਔਰ ਸਰ, ਕਿਹੜੀ ਕਿਹੜੀ ਬਿਮਾਰੀਆਂ ਜਿਹੜੀ ਹੈ ਉਹਦਾ ਇਲਾਜ?
ਸਲਾਰੀਆ ਸਾਹਿਬ,
ਹਰ ਬਿਮਾਰੀ ਦਾ ਇਲਾਜ ਕੀਤਾ ਜਾਏਗਾ, ਇੱਕ ਰੁਪਏ ਨਹੀਂ ਲੱਗੇਗਾ, ਚਾਹੇ ਹਾਰਟ ਦਾ ਹੋਏ, ਕਿਡਨੀ ਦਾ ਹੋਏ, ਬਾਡੀ ਦਾ ਕੋਈ ਸਰਜਰੀ ਹੋਏ, ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਵੀ ਹੋਏ। ਜਿਹਦੇ ਕੋਲ ਇਹ ਕਾਰਡ ਹੈਗਾ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦਾ, ਉਹਦੇ ਵਾਸਤੇ ਆਉਣ ਵਾਲੇ ਪੰਜ ਸਾਲ ਬਿਮਾਰੀ ਨੂੰ ਬਾਈ ਬਾਈ, ਇੱਕ ਰੁਪਿਆ ਲੱਗੇਗਾ ਨਹੀਂ।
ਸਲਾਰੀਆ ਸਾਹਿਬ, ਸਮਰਥਕ ਇੰਤਜ਼ਾਰ ਕਰ ਰਹੇ ਨੇ ਤੁਹਾਡੀ ਟਿਕਟ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ, ਉਹ ਦੱਸੋ ਸਾਨੂੰ।
ਦੇਖੋ, ਟਿਕਟ ਦੀ ਜਿਹੜੀ ਲੋਕ ਸਭਾ ਦੀ ਗੱਲ ਹੈਗੀ ਹੈ, ਅਗਲੇ ਹਫਤੇ ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਲਾਣਾ, ਮੇਰੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਤੁਹਾਡਾ ਐਲਾਨ ਵੀ ਹੋ ਜਾਏਗਾ। ਪਾਰਟੀ ਦੀ ਸਿੰਬਲ ਤੇ ਅਸੀਂ ਲੜ ਰਹੇ ਹਾਂ, ਪਾਰਟੀ ਕਿਹੜੀ ਹੋਏਗੀ ਉਹਦਾ ਤੁਹਾਨੂੰ ਕਮਿੰਗ ਵੀਕ 'ਚ ਪਤਾ ਵੀ ਲੱਗ ਜਾਏਗਾ। ਔਰ ਮੈਨੂੰ ਪੂਰਾ ਯਕੀਨ ਹੈ ਕਿ ਸਾਰੀ ਲੋਕ ਸਭਾ ਦੇ ਜਿਹੜੇ ਮੇਰੇ ਭਰਾ ਭੈਣ, ਉਹ ਮੇਰਾ ਵੇਟ ਕਰ ਰਹੇ ਨੇ ਕਿ ਕਦੋਂ ਅਸੀਂ ਸਵਰਨ ਸਲਾਰੀਆ ਦੇ ਅਨਾਉਂਸਮੈਂਟ ਹੋਏ ਔਰ ਕਦੋਂ ਅਸੀਂ ਸੈਲੀਬ੍ਰੇਟ ਕਰੀਏ। ਔਰ ਮੇਰਾ ਪੂਰਾ ਯਕੀਨ ਹੈ ਕਿ ਜਿਸ ਤਰੀਕੇ ਨਾਲ ਮੈਂ ਪਿਛਲੇ ਅਠਾਰਾਂ ਸਾਲ ਤੋਂ ਲੋਕ ਸਭਾ ਗੁਰਦਾਸਪੁਰ ਦੇ ਹਲਕੇ ਨੂੰ ਦੇਖ ਰਿਹਾ, ਸਾਰੇ ਪਰਿਵਾਰਾਂ ਦੀ ਇੱਕੋ ਹੀ ਤਮੰਨਾ ਹੈਗੀ ਹੈ ਕਿ ਇੱਕ ਵਾਰ ਲੋਕਲ ਲੀਡਰ ਸਵਰਨ ਸਲਾਰੀਆ, ਜਿਹੜਾ ਸਾਡੇ ਪਰਿਵਾਰ ਦਾ ਬੱਚਾ ਹੈ, ਇੱਕ ਜ਼ਿਮੀਂਦਾਰ ਦਾ ਪੁੱਤਰ ਹੈ, ਇੱਕ ਫਰੀਡਮ ਫਾਈਟਰ ਦਾ ਪੁੱਤਰ ਹੈ, ਉਹਨੂੰ ਅਸੀਂ ਮੌਕਾ ਦਈਏ ਤਾਂ ਕਿ ਉਹਨੂੰ ਪਤਾ ਸੇਵਾ ਕਿੱਦਾਂ ਕਰਨੀ ਹੈ ਔਰ ਉਹ ਹਰ ਬੰਦੇ ਦੀ ਪ੍ਰੋਬਲਮ ਲੋਕ ਸਭਾ ਦੀ ਜਾਣਦਾ ਹੈ। ਔਰ ਮੈਨੂੰ ਪੂਰਾ ਯਕੀਨ ਹੈ, ਵੇਟ ਕਰੋ ਸਿਰਫ ਇੱਕ ਹਫ਼ਤਾ।
ਸਰ, ਲੱਗਦਾ ਨਹੀਂ ਲੱਗਦਾ ਨਹੀਂ ਬੀਜੇਪੀ 'ਚ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜਿਹੜੇ ਪੂਰੀ ਆਪਣੀ ਜਿਹੜਾ ਫਾਲੋ ਨਹੀਂ ਮਿਲਿਆ ਹੈਗਾ, ਇਗਨੋਰ ਕੀਤਾ ਗਿਆ?
ਨਹੀਂ ਜੀ, ਮੈਂ ਨਹੀਂ, ਮੈਂ ਬੀਜੇਪੀ ਦੀ ਟਿਕਟ ਵਾਸਤੇ ਨਾ ਅਪਲਾਈ ਕੀਤਾ, ਨਾ ਮੈਂ ਮੰਗੀ ਹੈ, ਨਾ ਮੈਨੂੰ ਜ਼ਰੂਰਤ ਸੀਗੀ। ਮੈਂ ਟਿਕਟ ਤੇ ਜਿੱਥੇ ਆ ਰਿਹਾ, ਇਹ ਲੋਕਾਂ ਦਾ ਆਸ਼ੀਰਵਾਦ ਸੀਗਾ ਕਿ ਇਸ ਵਾਰ ਜਿਸ ਟਿਕਟ ਤੋਂ ਸਲਾਰੀਆ ਆਏਗਾ, ਉਹ ਜਿੱਤ ਕੇ ਜਾਏਗਾ। ਨਮਸਕਾਰ, ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।